ਲੇਕਿਨ ਜੋ Sidhu moosewala ਦੇ ਪਿਤਾ ਨੂੰ ਜਿਸ ਤਰ੍ਹਾਂ ਉਹਨਾਂ ਨੂੰ ਸਮਨਿੰਗ ਕੀਤੀ ਗਈ ਹੈ ਜਾਂ
ਉਹ ਤਿੰਨ ਨਹੀਂ ਨਹੀਂ, ਗਲਤ ਗਲਤ ਹੈ, ਗਲਤ ਹੈ, ਗਲਤ ਹੈ, ਗਲਤ।
ਕਿਉਂਕਿ ਤੁਹਾਡੀ ਇੱਕ ਆਦਤ ਹੈ, ਤੁਸੀਂ ਹਰ ਇੱਕ ਗੱਲ ਤੋਂ ਯੂ ਟਰਨ ਲੈਂਦੇ ਹੋ। ਫਿਰ ਬਾਅਦ ਦੇ ਵਿੱਚ ਤੁਹਾਡੇ ਜਿਹੜੇ ਸਲਾਹਕਾਰ ਨੇ, ਤੁਹਾਡੇ ਜਿਹੜੇ ਪਾਛੂ ਨੇ, ਉਹ ਤੁਹਾਨੂੰ ਇਹੋ ਜਿਹੀ ਸਲਾਹ ਦਿੰਦੇ ਨੇ ਤੇ ਜੋ ਉਨ- ਫਿਰ ਤੋਂ ਉਸ ਫੈਸਲੇ ਤੋਂ ਰੁਕਿਆ ਨਹੀਂ ਜਾਂਦਾ। ਮੈਂ ਤੁਹਾਨੂੰ ਬੜੇ ਸਖਤ ਸ਼ਬਦਾਂ 'ਚ ਕਹਿਣਾ, ਤੁਸੀਂ ਜੇ ਹੱਥ ਪਾਓਗੇ ਸਮਾਰ ਕੇ ਪਾਇਓ, ਠੀਕ ਹੈ? ਮੈਂ ਯੂ ਟਰਨ ਲੈਣ ਵਾਲਿਆਂ ਚੋਂ ਨਹੀਂ, ਮੈਂ ਜਾਨ ਦੇ ਸਕਦਾ, ਮੈਂ ਪਿੱਛੇ ਹਟਣ ਵਾਲਿਆਂ ਚੋਂ ਨਹੀਂ।
ਛੋਟੇ Sidhu moosewala ਦੇ ਕਾਗਜ਼ ਤੇ ਸਬੂਤ ਮੰਗਣ ਬਾਰੇ ਮੰਤਰੀ Kuldeep Dhaliwal ਦਾ ਪਹਿਲਾ ਬਿਆਨ ਸਾਹਮਣੇ ਆਇਆ। ਪੱਤਰਕਾਰ ਨੇ ਸਵਾਲ ਕੀਤਾ ਤਾਂ ਫਿਰ ਆ ਕੀ ਬੋਲ ਗਏ ਮੰਤਰੀ ਸਾਹਿਬ, ਤੁਸੀਂ ਆਪ ਹੀ ਸੁਣ ਲਓ। Sidhu moosewala ਦੇ ਪਿਤਾ Balkaur Singh ਨੇ ਆਪਣੀ ਵੀਡੀਓ ਵਿੱਚ ਕਿਹਾ ਤਾਂ ਸੀ ਕਿ ਤੁਸੀਂ ਹੱਥ ਹੁਣ ਪੱਕੇ ਪੈਰੀ ਪਾਇਓ, ਫਿਰ ਤੁਸੀਂ ਯੂ ਟਰਨ ਲੈ ਲੈਂਦੇ ਹੋ। ਆਹ ਸੁਣ ਲਓ ਕੀ ਆਇਆ ਮੰਤਰੀ ਸਾਹਿਬ ਦਾ ਜਵਾਬ।
ਅੰਮ੍ਰਿਤਸਰ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਹੀ ਤੂਫਾਨੀ ਰੈਲੀਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਜੇਕਰ ਗੱਲ ਕੀਤੀ ਜਾਵੇ ਉਹਨਾਂ ਦੇ ਕੈਂਡੀਡੇਟ ਦੀ, ਕੁਲਦੀਪ ਸਿੰਘ ਧਾਲੀਵਾਲ ਜਿਹੜੇ ਨੇ ਉਹ ਅੰਮ੍ਰਿਤਸਰ ਦੇ ਅਲੱਗ-ਅਲੱਗ ਜਗ੍ਹਾ ਤੇ ਪਹੁੰਚ ਕੇ ਜੋ ਨੇ ਆਪਣੀਆਂ ਰੈਲੀਆਂ ਨੇ ਜਿਹੜੇ ਸੰਬੋਧਨ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਭਾਰੀ ਗਿਣਤੀ ਦੇ ਵਿੱਚ ਜਿਹੜੇ ਨੇ ਕਈ ਵਰਕਰ ਜਿਹੜੇ ਨੇ ਉਹ ਇੱਥੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਵੱਲੋਂ ਜੋ ਉਪਲਬਧੀਆਂ ਨੇ ਦੋ ਸਾਲਾਂ ਦੀਆਂ ਉਹ ਲੋਕਾਂ ਨੂੰ ਜਿਹੜੀਆਂ ਨੇ ਉਹ ਦੱਸੀਆਂ ਜਾ ਰਹੀਆਂ ਨੇ। ਲੇਕਿਨ ਗੱਲ ਕੀਤੀ ਜਾਵੇ Punjab ਦੀ ਤਾਂ ਸਭ ਤੋਂ ਪਹਿਲਾਂ ਟਿਕਟ ਜਿਹੜੀ ਸੀਗੀ ਉਹ ਆਮ ਆਦਮੀ ਪਾਰਟੀ ਨੂੰ ਦਿੱਤੀ ਗਈ ਸੀ ਅਤੇ ਉਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਜਿਹੜੀ ਹੈ ਹੁਣ ਪੱਬਾਂ ਦੇ ਭਾਰ ਨਜ਼ਰ ਆ ਰਹੀ ਹੈ ਤੇ ਤੂਫਾਨੀ ਰੈਲੀਆਂ ਜਿਹੜੀਆਂ ਨੇ ਇੱਥੇ ਕੀਤੀਆਂ ਜਾ ਰਹੀਆਂ ਨੇ। ਅੱਜ ਅੰਮ੍ਰਿਤਸਰ ਦੇ ਜੋ ਜਸਬੀਰ ਸਿੰਘ ਸੰਧੂ ਨੇ, ਡਾਕਟਰ ਜਸਬੀਰ ਸਿੰਘ ਸੰਧੂ ਦੇ ਵੱਲੋਂ ਜਿਹੜੀ ਸੀਗੀ ਇਹ ਰੈਲੀ ਜਿਹੜੀ ਸੀਗੀ ਉਹ ਕਰਾਈ ਗਈ ਸੀ ਐਮਐਲਏ ਜਸਬੀਰ ਸਿੰਘ ਸੰਧੂ ਵੱਲੋਂ। ਲੇਕਿਨ ਉਸ ਤੋਂ ਬਾਅਦ ਹੁਣ ਲਗਾਤਾਰ ਹੀ ਤੁਸੀਂ ਦੇਖ ਸਕਦੇ ਹੋ ਕਿ ਭਾਰੀ ਜਿਹੜੇ ਵਰਕਰ ਸੀਗੇ ਉਹਨਾਂ ਤੇ ਉਤਸ਼ਾਹ ਜਿਹੜਾ ਸੀਗਾ ਉਹ ਵੇਖਣ ਨੂੰ ਮਿਲ ਰਿਹਾ। ਤੁਸੀਂ ਦੇਖ ਸਕਦੇ ਹੋ ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜੇ ਨੇ ਉਹ ਵੀ ਇਸ ਰੈਲੀ ਦੇ ਵਿੱਚ ਪਹੁੰਚੇ ਹੋਏ ਨੇ ਤੇ ਸਵੇਰ ਤੋਂ ਹੀ ਬਹੁਤ ਸਾਰੀਆਂ ਰੈਲੀਆਂ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਧਾਲੀਵਾਲ ਸਾਹਿਬ, ਰਿਸਪੌਂਸ ਤਾਂ ਬਹੁਤ ਵਧੀਆ ਨਜ਼ਰ ਆ ਰਿਹਾ ਹੈ, ਲੇਕਿਨ ਦੂਸਰੇ ਧੜੇ ਜਿਹੜੇ ਨੇ ਹੁਣ ਅਲਾਈਅੰਸ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੇ, ਖਾਸ ਤੌਰ ਤੇ ਆਮ ਆਦਮੀ ਪਾਰਟੀ ਨਾਲ ਅਲਾਈਅੰਸ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਬੀਜੇਪੀ ਅਕਾਲੀ ਦਲ
ਕਿੱਥੇ ਪਹੁੰਚਣ ਦੀ ਕੋਸ਼ਿਸ਼ ਕਰ ਰਹੇ? ਕਿ- ਕਿਹਦੇ ਨਾਲ ਅਲਾਇੰਸ ਕਰ ਰਹੇ? ਅਲਾਇੰਸ ਲੋਕਾਂ ਨਾਲ ਹੋਣਾ ਚਾਹੀਦਾ ਸਰ।
ਜੀ
ਜਾਖੜ ਦਾ ਤੇ ਸੁਖਬੀਰ ਬਾਦਲ ਦਾ ਕਾਹਦਾ ਅਲਾਇੰਸ ਹੋ ਜੇ?
ਜੀ।
ਸਾਡੇ ਵੱਲ ਅੱਜ ਹੋ ਜੇ, ਕੱਲ ਹੋ ਜੇ, ਕੋਈ ਅਸਰ ਨਹੀਂ।
ਲੇਕਿਨ ਤੁਸੀਂ ਲਗਾਤਾਰ ਤੂਫਾਨੀ ਦੌਰੇ ਕਰ ਰਹੇ ਹੋ, ਬਹੁਤ ਰਿਸਪੌਂਸ ਵਧੀਆ ਮਿਲ ਰਿਹਾ ਆ, ਕੀ ਲੋਕਾਂ ਦਾ ਇਨਪੁਟ ਜਿਹੜਾ ਨਜ਼ਰ ਆ ਰਿਹਾ ਤੁਹਾਨੂੰ?
ਬਹੁਤ ਵਧੀਆ। ਉਹਨੇ ਆਈਜੀ ਸਾਹਿਬ ਬੋਲੇ ਕਿ ਨਹੀਂ, ਤਿੰਨ ਲੱਖ ਨਾਲ ਜਿੱਤਾਂਗੇ ਅੰਮ੍ਰਿਤਸਰ ਨੂੰ, ਤਿੰਨ ਲੱਖ ਨਾਲ।
ਜੀ। ਲੇਕਿਨ ਧਾਲੀਵਾਲ ਸਾਹਿਬ, ਜਿਹੜੇ ਕਿਸਾਨ ਨੇ ਉਹ ਕਹਿੰਦੇ ਨੇ ਕਿ ਜਿੰਨੇ ਵੀ ਸਾਡੀ ਆਵਾਜ਼ ਚੁੱਕਣੀ ਆ ਸੰਸਦ ਦੇ ਵਿੱਚ ਉਹ ਸਾਡੇ ਨਾਲ ਡਾਇਲੋਗ ਕਰੇ ਪਹਿਲੇ ਆ ਕੇ, ਉਸ ਤੋਂ ਬਾਅਦ ਗੱਲ ਕਰਾਂਗੇ।
ਅਸੀਂ ਕਿਸਾਨਾਂ ਦੀ ਆਵਾਜ਼ ਬਣਾ ਕੇ ਦਿੱਲੀ ਦੇ ਵਿੱਚ ਜਾ ਕੇ, ਮੈਂ ਕਿਸਾਨ ਦਾ ਪੁੱਤ ਹੈ,
ਲੇਕਿਨ ਗੁਰਜੀਤ ਸਿੰਘ ਔਜਲਾ ਨੂੰ ਕਿਸ ਤਰ੍ਹਾਂ ਵੇਖਦੇ ਹੋ? ਉਹ ਵੀ ਲਗਾਤਾਰ ਆਵਾਜ਼ ਚੁੱਕਦੇ ਰਹੇ ਕਿਸਾਨਾਂ ਨੂੰ।
ਕਿਸੇ ਨੂੰ ਕੁਝ ਨਹੀਂ ਵੇਖਦੇ ਜੀ, ਕੋਈ ਨਹੀਂ ਗੱਲ।
ਲੇਕਿਨ ਹੁਣ ਜੇ ਤੁਸੀਂ Punjab ਦੀ ਗੱਲ ਕਰੋ ਤੇ Punjab ਵਿੱਚ ਕਾਫੀ ਜਿਹੜਾ ਮਾਹੌਲ ਜਿਹੜਾ ਹੈ ਹੁਣ ਗਰਮ ਹੁੰਦਾ ਨਜ਼ਰ ਆ ਰਿਹਾ ਸਿਆਸਤ ਨੂੰ ਲੈ ਕੇ।
ਮੈਂ ਕਿਹਾ ਆਮ ਆਦਮੀ ਪਾਰਟੀ ਤੇਰਾਂ ਦੀਆਂ ਤੇਰਾਂ ਸੀਟਾਂ ਮਾਨ ਸਾਹਿਬ ਦੀ ਅਗਵਾਈ 'ਚ ਜਿੱਤਦੀ।
ਲੇਕਿਨ ਜੋ Sidhu Moosewala ਦੇ ਪਿਤਾ ਨੂੰ ਜਿਸ ਤਰ੍ਹਾਂ ਉਹਨਾਂ ਨੂੰ ਸਮਨਿੰਗ ਕੀਤੀ ਗਈ ਹੈ ਜਾਂ
ਉਹ ਕੇਂਦਰ ਕੇਂਦਰ ਸਰਕਾਰ ਵੱਲੋਂ ਗਲਤ ਕੀਤਾ ਗਿਆ।
ਲੇਕਿਨ Punjab ਨੂੰ ਲੱਗਦਾ ਕਿ ਕਿਉਂਕਿ ਚੋਣ ਜਾਬਤਾ ਲੱਗਾ ਹੋਇਆ ਹੈ, ਧਾਰੀਵਾਲ ਸਾਹਿਬ, ਚੋਣ ਜਾਬਤਾ ਲੱਗਾ ਕਿ ਲੱਗਦਾ ਕਿ ਬੁਲਾਇਆ ਜਾ ਸਕਦਾ ਉਹਨਾਂ ਨੂੰ?
ਨਹੀਂ ਜੀ, ਗਲਤ ਗਲਤ ਹੈ, ਗਲਤ ਹੈ, ਗਲਤ ਹੈ, ਗਲਤ।
ਸੋ ਤੁਸੀਂ ਦੇਖ ਸਕਦੇ ਹੋ ਕਿ ਧਾਰੀਵਾਲ, ਕੁਲਦੀਪ ਸਿੰਘ ਧਾਰੀਵਾਲ ਵੱਲੋਂ ਜਿਹੜਾ ਹੈ ਉਹ ਅ, ਇੱਥੋਂ ਤੂਫਾਨੀ ਰੈਲੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਕਿਹਾ ਹੀ ਜਾ ਰਿਹਾ ਕਿ ਤਿੰਨ ਲੱਖ ਵੋਟਾਂ ਨਾਲ ਜਿਹੜਾ ਹੈ ਉਹ ਜ਼ਰੂਰ ਜਿੱਤਿਆ ਜਾਵੇਗਾ। ਲੇਕਿਨ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਭਾਰੀ ਅ, ਜਿਹੜੇ ਵਰਕਰ ਜਿਹੜੇ ਨੇ ਉੱਥੇ ਪਹੁੰਚੇ ਹੋਏ ਨੇ ਤੇ ਉਹਨਾਂ ਵੱਲੋਂ ਜਿਹੜਾ ਅ, ਜਿਹੜੀ ਇਸ ਰੈਲੀ ਨੂੰ ਜਿਹੜਾ ਸੀਗਾ ਸੰਬੋਧਨ ਅ, ਕੀਤਾ ਗਿਆ ਸੀ। ਲੇਕਿਨ ਕਿਤੇ ਨਾ ਕਿਤੇ ਜੋ ਡਾਇਲੋਗ ਜਿਹੜੀ ਗੱਲ ਦੀ ਕੀਤੀ ਜਾ ਰਹੀ ਕਿ ਡਾਇਲੋਗ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ, ਲੇਕਿਨ ਗੁਰਜੀਤ ਸਿੰਘ ਔਜਲਾ ਦੇ ਸਵਾਲ ਤੇ ਜ਼ਰੂਰ ਉਹਨਾਂ ਵੱਲੋਂ ਕਿਹਾ ਗਿਆ ਕਿ ਉਹਨਾਂ ਵੱਲੋਂ ਵੀ ਬਹੁਤ ਸਾਰੇ ਵੱਡੇ ਸਵਾਲ ਜਿਹੜੇ ਨੇ ਉਹ ਚੁੱਕੇ ਜਾਣਗੇ।